ਉਹਦਾ ਜੀ ਜਿੱਦਾਂ ਜੀ ਆਪਾਂ ਅਮਰੀਕਾ ਦੀ ਸਾਈਡ ਆ ਜੀ, ਇੱਕ ਅਮਰੀਕਾ ਦੀ ਸਾਈਡ ਆ, ਤੇ ਉੱਥੋਂ ਆਪਾਂ ਆਨਲਾਈਨ ਇਹ ਖਰੀਦੀ ਸੀਗੀ ਪ੍ਰਾਪਰਟੀ। ਆਪਾਂ ਜੀ ਦੋ ਪਲਾਟ ਖਰੀਦੇ ਸੀ। ਇਹ ਮੈਂ ਆਪਣੀ ਵਾਈਫ ਦਾ ਬਰਥਡੇ ਸੀਗਾ, ਉਹ ਗਿਫਟ ਕੀਤਾ ਸੀਗਾ ਉਹਨੂੰ, ਤੇ ਉਹਨਾਂ ਲਈ ਖਰੀਦੇ ਸੀਗੇ।
ਕਿੱਥੇ ਖਰੀਦੀ ਹੈ?
ਮੂਨ ਤੇ ਆ ਜੀ, ਮੂਨ ਤੇ ਖਰੀਦੇ ਸੀਗੇ। ਤੇ ਉਹਦੇ ਲਈ ਫਿਰ ਹੁਣ ਇਹ ਭਾਈ ਸਾਹਿਬ ਕਹਿੰਦੇ ਜੀ ਜਿੱਦਾਂ ਇੱਕ ਪਲਾਟ ਜੀ ਸਾਡੇ ਨਾਂ ਤੇ ਕਰ ਦਿਓ, ਹੈ ਕਿ ਨਹੀਂ? ਉਹ ਅਸੀਂ ਜੀ ਹੁਣ ਇੱਕ ਪਲਾਟ ਜਿਹੜਾ ਆ ਇਹ ਭਾਈ ਸਾਹਿਬ ਉਹਨਾਂ ਦੇ ਨਾਮ ਤੇ ਕੀਤਾ ਹੈ।
ਇੱਥੇ ਕੋਈ ਪਲਾਟ ਨੰਬਰ ਵਗੈਰਾ ਵੀ ਲਿਖਿਆ ਹੈ ਕਿ ਨਹੀਂ?
ਹਾਂ, ਬਿਲਕੁਲ ਲਿਖਿਆ ਜੀ, ਬਿਲਕੁਲ ਲਿਖਿਆ।
ਹਾਂਜੀ, ਆਹ ਸਾਰਾ ਪਲਾਟ ਨੰਬਰ ਹੈ ਜੀ, ਆ ਜੋ ਵੀ ਹੈ ਆਹ ਨੰਬਰ ਹੈ ਜੀ।
ਮੇਰਾ ਨਾਮ ਜੀ ਹਰਜੀਤ ਸਿੰਘ ਹੈ ਜੀ, ਤੇ ਮੈਂ ਇਟਲੀ ਰਹਿੰਦਾ ਵਾਂ, ਜਿੱਦਾਂ ਕਿ ਇਟਲੀ ਤੋਂ ਆਇਆ ਹੋਇਆ। ਹਾਂਜੀ।
ਇੱਥੇ ਜਲੰਧਰ ਕਿੱਥੇ ਰਹਿੰਦੇ ਹੋ ਤੁਸੀਂ?
ਜਲੰਧਰ ਜੀ ਪਿੰਡ ਆਪਣਾ ਹੈਗਾ ਜੰਡਿਆਲਾ ਪਿੰਡ ਹੈ ਜੀ, ਜੰਡਿਆਲਾ ਮੰਚਕੀ। ਤੇ
ਜਿਹੜਾ ਤੁਸੀਂ ਪਲਾਟ ਖਰੀਦਿਆ ਹੈਗਾ, ਪਹਿਲਾਂ ਕਿੰਨੀ ਪ੍ਰਾਪਰਟੀ ਖਰੀਦੀ, ਕਿੱਥੇ ਖਰੀਦੀ ਹੈਗੀ ਹੈ ਤੇ ਹੁਣ ਉਹਦਾ ਨੈਕਸਟ ਪ੍ਰਾਪਰਟੀ ਕੀ ਹੈ?
ਉਹਦਾ ਜੀ ਜਿੱਦਾਂ ਜੀ ਆਪਾਂ ਅਮਰੀਕਾ ਦੀ ਸਾਈਡ ਆ ਜੀ, ਇੱਕ ਅਮਰੀਕਾ ਦੀ ਸਾਈਡ ਆ, ਤੇ ਉੱਥੋਂ ਆਪਾਂ ਆਨਲਾਈਨ ਇਹ ਖਰੀਦੀ ਸੀਗੀ ਪ੍ਰਾਪਰਟੀ। ਆਪਾਂ ਜੀ ਦੋ ਪਲਾਟ ਖਰੀਦੇ ਸੀ। ਇਹ ਮੈਂ ਆਪਣੀ ਵਾਈਫ ਦਾ ਬਰਥਡੇ ਸੀਗਾ, ਉਹ ਗਿਫਟ ਕੀਤਾ ਸੀਗਾ ਉਹਨੂੰ, ਤੇ ਉਹਨਾਂ ਲਈ ਖਰੀਦੇ ਸੀਗੇ।
ਕਿੱਥੇ ਖਰੀਦੀ ਹੈ?
ਮੂਨ ਤੇ ਆ ਜੀ, ਮੂਨ ਤੇ ਖਰੀਦੇ ਸੀਗੇ। ਤੇ ਉਹਦੇ ਲਈ ਫਿਰ ਹੁਣ ਇਹ ਭਾਈ ਸਾਹਿਬ ਕਹਿੰਦੇ ਜੀ ਜਿੱਦਾਂ ਇੱਕ ਪਲਾਟ ਜੀ ਸਾਡੇ ਨਾਂ ਤੇ ਕਰ ਦਿਓ, ਹੈ ਕਿ ਨਹੀਂ? ਉਹ ਅਸੀਂ ਜੀ ਹੁਣ ਇੱਕ ਪਲਾਟ ਜਿਹੜਾ ਆ ਇਹ ਭਾਈ ਸਾਹਿਬ ਉਹਨਾਂ ਦੇ ਨਾਮ ਤੇ ਕੀਤਾ ਹੈ, ਉਹ ਜਿੱਦਾਂ ਵੀ ਆ।
ਕਿੰਨੇ ਮਰਲੇ ਦਾ ਪਲਾਟ ਹੈ ਸਰ ਜੋ ਇਹਨਾਂ ਦੇ ਨਾਮ ਤੇ ਕੀਤਾ ਗਿਆ?
ਉਹ ਜੀ ਇੱਕ ਏਕੜ ਆ ਜੀ, ਜਿੱਦਾਂ ਡਾਕੂਮੈਂਟ ਵਿੱਚ ਇੱਕ ਏਕੜ ਲਿਖਿਆ ਹੋਇਆ ਆ, ਤੇ ਇੱਕ ਏਕੜ ਹੈਗਾ ਆ। ਤੇ ਹਾਂਜੀ।
ਸਰ, ਇਹ ਜਿਹੜੇ ਪੇਪਰ ਵਗੈਰਾ, ਪੇਪਰ ਤੁਸੀਂ ਇਹਨਾਂ ਨੂੰ ਕਰ ਦਿੱਤੇ, ਹੈਂਡ ਓਵਰ ਕਰ ਦਿੱਤੇ ਇਹਦੇ?
ਹਾਂਜੀ, ਪੇਪਰ ਹੈਂਡ ਓਵਰ ਇਹਨਾਂ ਨੇ ਕਰ ਦਿੱਤੇ ਹੋਏ ਆ, ਪੇਪਰ ਜਿਹੜੇ ਇਹਨਾਂ ਨੂੰ ਤੇ ਉਹ ਕਰਤੇ ਆ। ਜੋ ਵੀ ਜੇਕਰ ਆਨਲਾਈਨ ਕੋਈ ਹੋਊਗਾ ਤੇ ਅਸੀਂ ਜਿਹੜੀ ਵੈਬਸਾਈਟ ਹੈਗੀ ਆ ਉਹਨਾਂ ਨੂੰ ਕਹਿ ਕੇ ਕਹਿ ਦਾਂਗੇ ਜੀ ਇਹਨਾਂ ਦੇ ਨਾਂ ਤੇ ਹੈਗਾ, ਜੋ ਵੀ ਆ ਟ੍ਰਾਂਸਫਰ ਹੋ ਜਾਊਗਾ ਜੀ ਉਹ।
ਸਰ, ਕਿਸ ਮਕਸਦ ਦੇ ਨਾਲ ਤੁਸੀਂ ਉੱਥੇ ਪਲਾਟ ਖਰੀਦਿਆ ਬਾਹਰ ਉੱਪਰ ਮੂਨ ਤੇ?
ਇਹ ਜੀ ਇੱਕ ਖੁਆਇਸ਼ ਸੀਗੀ, ਜਿੱਦਾਂ ਕਿ ਲੈ ਵੀ ਵਾਈਫ ਨੂੰ ਡਿਫਰੈਂਟ ਗਿਫਟ ਦੇਣਾ ਜੀ, ਕਿ ਲੈ ਵੀ ਕਿ ਮੈਂ ਉਸ ਹਿਸਾਬ ਨਾਲ ਖਰੀਦਿਆ ਸੀਗਾ। ਇਹ ਹੁਣ ਭਾਈ ਸਾਹਿਬ ਦੀ ਆ, ਗਾਂਹ ਇਹਨਾਂ ਨੇ ਲਿਆ, ਇਹ ਹੁਣ ਇਹਨਾਂ ਨੂੰ ਪਤਾ ਹੋਊਗਾ ਕਿ ਇਹ ਕਿਸ ਹਿਸਾਬ ਨਾਲ ਲੈ ਵੀ ਕਰ ਰਹੇ ਆ, ਉਹ ਕਿਉਂ ਲੈ ਰਹੇ ਆ।
ਤੁਸੀਂ ਉਹਨਾਂ ਦੇ ਨਾਮ ਤੇ ਉਹਨਾਂ ਨੂੰ ਸ਼ਿਫਟ ਕਰ ਰਹੇ ਹੈਗੇ ਆ ਤੇ ਹਨਾ ਉਹਨਾਂ ਨੂੰ ਪਾਵਰ ਆਫ ਅਟਾਰਨੀ ਦੇ ਰਹੇ ਹੈਗੇ ਆ, ਤੇ ਕਿ ਆਪਣੇ ਕਿਸ ਬਿਹਾਫ ਤੇ ਤੁਸੀਂ ਦੇ ਰਹੇ ਹੈਗੇ, ਜਾਂ ਫਿਰ ਮਿਊਚੁਅਲ ਅੰਡਰਸਟੈਂਡਿੰਗ ਜਾਂ ਫਿਰ ਫਰੈਂਡ ਸਰਕਲ ਹੈ, ਜਾਂ ਕੀ ਕੀ ਕਿਸ ਤਰੀਕੇ ਨਾਲ ਗਿਫਟ ਕਰ ਰਹੇ ਹੋ?
ਇਹ ਜੀ ਇੱਕ ਫਰੈਂਡ ਸਰਕਲ ਸਾਡਾ ਹੈਗਾ ਜੀ, ਬਹੁਤ ਵਧੀਆ ਸਾਡਾ ਜੀ, ਪਿੰਡ ਵਿੱਚ ਇੱਕ ਪਿੰਡ ਤੋਂ ਆ ਜੀ, ਸਾਰਾ ਕੁਝ ਜਿੱਦਾਂ ਕਿ ਲੈ ਵੀ ਭਾਈਚਾਰਾ ਆਪਣਾ ਹੈ ਜੀ, ਹੈ ਕਿ ਨਹੀਂ? ਵਧੀਆ ਆਪਣੇ ਮਿੱਤਰ ਆ ਆਪਣੇ ਇਹ, ਸਹੀ ਕਿ ਨਹੀਂ? ਤੇ ਇਸ ਬਿਹਾਫ ਤੇ ਜੀ ਭਾਈ ਸਾਹਿਬ ਨਾਲ ਆਪਾਂ ਕਰ ਰਹੇ ਹਾਂ।
ਕਿੰਨੇ ਸਾਲਾਂ ਤੋਂ ਜਾਣਦੇ ਸਰ ਤੁਸੀਂ ਥਾਪਰ ਜੀ ਨੂੰ?
ਥਾਪਰ ਜੀ ਨਾਲ ਆਪਾਂ ਇੱਕੋ ਪਿੰਡ ਤੋਂ ਆ ਜੀ, ਜੰਮੇ ਪਲੇ ਜੀ, ਸਮਝ ਲਓ ਇੱਕੋ ਹੀ ਆ ਜੀ, ਸਮਝ ਲਓ ਤੁਸੀਂ।
ਸੇਲ ਕੀਤਾ ਕਿ ਐਜ਼ ਅ ਗਿਫਟ ਕੀਤਾ ਇਹਨਾਂ ਨੂੰ?
ਐਜ਼ ਅ ਗਿਫਟ ਆ ਜੀ, ਐਜ਼ ਅ ਗਿਫਟ ਆ ਭਾਈ ਸਾਹਿਬ ਨੂੰ, ਜਿੱਦਾਂ ਇਹ ਇਹਨਾਂ ਨੂੰ ਐਜ਼ ਅ ਗਿਫਟ ਕੀਤਾ ਗਿਆ ਇਹ।
ਲੋਕਾਂ ਦੀ ਖੁਆਇਸ਼ ਹੁੰਦੀ ਹੈ ਕਿ ਚੰਨ ਤੇ ਪਲਾਟ ਲੈਣ ਦੀਆਂ ਗੱਲਾਂ ਕਹਿੰਦੇ ਸੀ।
ਹਾਂਜੀ।
ਤੁਸੀਂ ਚੰਨ ਤੇ ਪਲਾਟ ਲਿਆ ਤੇ ਪਲਾਟ ਲੈ ਕੇ ਹੁਣ ਗਿਫਟ ਕਰ ਰਹੇ ਹੋ ਤੁਸੀਂ, ਕਿਹੋ ਜਿਹਾ ਫੀਲ ਹੋ ਰਿਹਾ?
ਦੇਖੋ ਜੀ, ਵਧੀਆ ਫੀਲ ਹੋ ਰਿਹਾ ਜੀ, ਜਾਣੀ ਕਿ ਆਪਣੇ ਤੋਂ ਦੋ ਦੋ ਲਏ ਸੀਗੇ ਤੇ ਇੱਕ ਆਪਾਂ ਭਾਈ ਸਾਹਿਬ ਨੂੰ ਵੀ ਖੁਸ਼ ਕਰਨਾ ਸੀਗਾ, ਤੇ ਇਸ ਲਈ ਭਾਈ ਬ੍ਰਦਰ ਆਪਣਾ ਅਗਲਾ ਵੀ ਇਹਨੂੰ ਵੀ ਅਸੀਂ ਕਿਹਾ, ਇਹਦੀ ਤਮੰਨਾ ਸੀਗੀ, ਤੇ ਇਸ ਲਈ ਆਪਾਂ ਫਿਰ ਭਾਈ ਸਾਹਿਬ ਨੂੰ ਅਸੀਂ ਕਿਹਾ ਜੀ, ਬਹੁਤ ਚਿਰ ਦੇ ਪਿੱਛੇ ਪਏ ਸੀਗੇ ਜੀ, ਇੱਕ ਕਰ ਦਿਓ ਜੀ, ਸਾਨੂੰ ਗਿਫਟ ਕਰ ਦਿਓ, ਤੇ ਇਸ ਲਈ ਫਿਰ ਭਾਈ ਸਾਹਿਬ ਨੂੰ ਗਿਫਟ ਕਰ ਰਹੇ।
ਜਿਹੜਾ ਦੂਸਰਾ ਪਲਾਟ, ਤੁਸੀਂ ਕਹਿੰਦੇ ਦੋ ਪਲਾਟ ਲਏ ਆ, ਦੂਸਰਾ ਪਲਾਟ ਉਹ ਵੀ 1 ਏਕੜ ਦਾ ਹੀ ਖਰੀਦਿਆ ਕਿ?
ਹਾਂਜੀ, ਉਹ ਵੀ 1 ਏਕੜ ਦਾ ਹੀ ਜੀ, ਉਹ ਵੀ 1 ਏਕੜ ਦਾ, ਹਾਂਜੀ।
ਇਹ ਦੱਸ ਦਿਓ, ਥੋੜਾ ਪ੍ਰੋਸੀਜਰ ਦੱਸ ਦਿਓ ਆਪਣੇ।
ਥਾਪਰ ਸਾਹਿਬ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜਿਹੜਾ ਤੁਹਾਨੂੰ ਇਹਨਾਂ ਨੇ ਗਿਫਟ ਕੀਤਾ?
ਹਾਂਜੀ।
ਭਾਜੀ, ਇੱਕ ਮਿੰਟ।
ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਕਾਫੀ ਲੰਬੇ ਸਮੇਂ ਤੋਂ ਭਾਜੀ ਉਹਨਾਂ ਨਾਲ ਜਦੋਂ ਵੀ ਕਿਤੇ ਇਹ ਜਦੋਂ ਵਿਦੇਸ਼ ਤੋਂ ਇੱਥੇ ਸਾਡੇ ਇੰਡੀਆ ਦੇ ਵਿੱਚ ਆਉਂਦੇ ਸਨ, ਕਈ ਵੇਲੇ ਅਸੀਂ ਬਹਿੰਦੇ ਉੱਠਦੇ ਸਾਂ, ਤੇ ਕਈ ਵੇਲੇ ਮੈਂ ਵੀ ਭਾਜੀ ਉਹਨਾਂ ਨਾਲ ਗੱਲ ਕਰਦਾ ਹੁੰਦਾ ਸੀ। ਮੈਂ ਕਿਹਾ, "ਭਾਜੀ, ਸਾਨੂੰ ਵੀ ਕਿਤੇ ਚੰਦਰਮਾ ਦੇ ਉੱਤੇ ਪਲਾਟ ਲੈ ਦਿਓ।" ਭਾਜੀ ਕਹਿੰਦਾ ਵੀ ਜਿੱਦਣ ਵੀ ਕਿਤੇ ਮੈਂ ਦੁਬਾਰਾ ਇੰਡੀਆ ਆਇਆ ਤੇ ਤੈਨੂੰ ਸੁਰਜੀਤ ਗਿਫਟ ਹੀ ਦੇ ਜਾਣਾ। ਤੇ ਮੈਂ ਕਿਹਾ ਵੀ ਚਲੋ ਭਾਜੀ, ਜੇ ਇਸ ਤਰ੍ਹਾਂ ਹੋ ਸਕਦਾ, ਚਲੋ ਅਸੀਂ ਪੈਸੇ ਦੀ ਤਾਂ ਕਦੀ ਇਹ ਗੱਲ ਹੀ ਨਹੀਂ ਕਦੀ ਕੀਤੀ ਆਪਸ ਵਿੱਚ, ਕਿਉਂਕਿ ਇੱਕ ਭਰਾਵਾਂ ਤੌਰ ਤੇ ਅਸੀਂ ਇੱਕ ਦੂਜੇ ਨਾਲ ਕਾਫੀ ਲੰਬੇ ਸਮੇਂ ਤੋਂ ਸਾਡਾ ਮਿਲਣ ਵਰਤਨ ਆ। ਲੇਕਿਨ ਹੁਣ ਉਹ ਇੰਡੀਆ ਆਏ ਤੇ ਉਹਨਾਂ ਨੇ ਮੈਨੂੰ ਇਹ ਗਿਫਟ ਕੀਤਾ। ਮੈਂ ਇਸ ਪਰਿਵਾਰ ਦਾ ਬਹੁਤ ਹੀ ਦਿਲੋਂ ਰਿਣੀ ਧੰਨਵਾਦ ਕਰਦਾ ਆ, ਕਿਉਂਕਿ ਇਹਨਾਂ ਨੇ ਮੇਰੀ ਜਿਹੜੀ ਦਿਲੀ ਖਾਹਿਸ਼ ਸੀ, ਉਹ ਖਾਹਿਸ਼ ਨੂੰ ਪੂਰਾ ਕੀਤਾ। ਕਿਉਂਕਿ ਹਰ ਬੰਦੇ ਦੀ ਸੋਚ ਹੁੰਦੀ ਆ ਵੀ ਚੰਦਰਮਾ ਤੇ ਪਲਾਟ ਲਈਏ, ਤੇ ਜੇ ਚੰਦਰਮਾ ਤੇ ਪਲਾਟ ਲਿਆ ਆ, ਵੀ ਜੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਇਨਸਾਨ ਬਸੇਰਾ ਕਰੇਗਾ ਜਾਂ ਇਨਸਾਨ ਰਹੇਗਾ, ਔਰ ਸਾਨੂੰ ਵੀ ਮੌਕਾ ਮਿਲੇਗਾ ਵੀ ਅਸੀਂ ਚੰਦਰਮਾ ਦੇ ਉੱਤੇ ਬਸੇਰਾ ਕਰੀਏ, ਜਦ ਵੀ ਇਨਸਾਨ ਰਹੇਗਾ। ਲੇਕਿਨ ਹਜੇ ਤਾਂ ਇਨਸਾਨ ਦਾ ਉੱਥੇ ਪਹੁੰਚਣਾ ਬੜਾ ਮੁਸ਼ਕਲ ਆ। ਤੇ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਵਿਗਿਆਨ ਦਾ ਯੁੱਗ ਆ, ਵਿਗਿਆਨ ਦੇ ਯੁੱਗ ਦੇ ਵਿੱਚ ਸਭ ਕੁਝ ਹੋ ਸਕਦਾ ਹੈ। ਤੇ ਔਰ ਮੈਂ ਇਸ ਪਰਿਵਾਰ ਦਾ ਔਰ ਭਾਜੀ ਹੁਣਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਜੋ ਉਹਨਾਂ ਨੇ ਵਿਦੇਸ਼ ਤੋਂ ਆ ਕੇ ਔਰ ਜੇ ਇਹ ਮੈਨੂੰ ਤੋਹਫਾ ਦਿੱਤਾ।
ਤੇ ਇੱਕ ਚੰਨ ਤੇ ਜਦੋਂ ਤੁਸੀਂ ਗੱਲ ਕੀਤੀ, ਚੰਨ ਤੇ ਜਿਹੜਾ ਜਗ੍ਹਾ ਖਰੀਦਣ ਦੀ ਹਰ ਇੱਕ ਸੁਪਨਾ ਹੁੰਦਾ ਹੈ, ਤੇ ਉਹ ਅਗਰ ਇਹ ਚਲੋ ਉਹਨਾਂ ਨੇ ਗੱਲ ਨਹੀਂ ਕੀਤੀ, ਤੁਸੀਂ ਦੱਸ ਦਿਓ ਕਿ ਕੁਝ ਕੀ ਰੇਟ ਵਾਈਜ਼ ਇੰਨਾ ਮਹਿੰਗਾ ਹੁੰਦਾ?
ਦੇਖੋ ਜੀ, ਗਿਫਟ ਨੂੰ ਹੁਣ ਆਪਾਂ ਕੀਮਤ ਨਹੀਂ ਕੋਈ ਹੁੰਦੀ ਗਿਫਟ ਦੀ।
ਕੋਈ ਚਲੋ ਕੀਮਤ
ਆਪਾਂ ਹੁਣ ਕੀ ਕਹਿ ਦਈਏ, ਭਾਜੀ ਉਹਨਾਂ ਨੇ ਕਦੀ ਕਦੀ ਇਹ ਪੈਸੇ ਦੀ ਗੱਲ ਹੀ ਨਹੀਂ ਕੀਤੀ, ਸਿਰਫ ਇਦਾਂ ਹੀ ਵੀ ਜਦ ਵੀ ਬਹਿੰਦੇ ਹੁੰਦੇ, ਆਉਂਦੇ ਹੁੰਦੇ, ਮੈਂ ਇਹ ਗੱਲ ਇਹਨਾਂ ਨੂੰ ਤਕਰੀਬਨ 2-3 ਸਾਲ ਤੋਂ ਇਹ ਗੱਲ ਕਹਿ ਰਿਹਾ ਸੀ। ਮੈਂ ਕਿਹਾ, "ਭਾਜੀ, ਸਾਨੂੰ ਵੀ ਚੰਨ ਤੇ ਵੀ ਜਿਹੜਾ ਆ ਪਲਾਟ ਲੈ ਦਿਓ।" ਔਰ ਇਹਦਾ ਕੀ ਪ੍ਰੋਸੈਸ ਹੈ, ਮੈਨੂੰ ਕੁਝ ਨਹੀਂ ਪਤਾ ਸੀ। ਉਹ ਕਹਿੰਦੇ, ਜਦ ਸੁਰਜੀਤ ਆਇਆ ਵੀ ਮੈਂ ਤੈਨੂੰ ਇੱਕ ਪਲਾਟ ਤੈਨੂੰ ਦੇ ਦੇਣਾ, ਗਿਫਟ ਹੀ ਦੇ ਦੇਣਾ। ਔਰ ਅੱਜ ਇਹ ਇੰਡੀਆ ਦੇ ਵਿੱਚ ਆਏ ਤੇ ਇਹਨਾਂ ਨੇ ਮੈਨੂੰ ਤਕਰੀਬਨ 1 ਏਕੜ ਜ਼ਮੀਨ ਆ ਜਿਹੜੀ ਉਹ ਕੀਤੀ ਆ। ਹੁਣ ਦੇਖਾਂਗੇ ਕੀ ਆ ਆਨਲਾਈਨ ਪ੍ਰੋਸੈਸ ਜਿੱਦਾਂ, ਉਹ ਵੀ ਕੰਪਲੀਟ ਜਲਦੀ ਹੋ ਜਾਏਗਾ। ਔਰ ਜੋ ਇਹਨਾਂ ਨੂੰ ਪਾਵਰ ਆਫ ਅਟਾਰਨੀ ਸੀਗੀ ਔਰ ਜੇ ਇਹਨਾਂ ਨੇ ਪੇਪਰ ਮੇਰੇ ਹੱਥ ਦੇ ਵਿੱਚ ਦਿੱਤੇ, ਮੈਂ ਇਸ ਪਰਿਵਾਰ ਦਾ, ਇਹਨਾਂ ਦੀ ਮਾਤਾ ਜੀ ਦਾ, ਇਹਨਾਂ ਦੇ ਬ੍ਰਦਰ ਜੀ ਦਾ ਔਰ ਸਾਰਾ ਸਹਿਯੋਗ, ਭਾਜੀ ਉਹਨਾਂ ਨੇ ਸਾਰਾ ਪ੍ਰੋਸੈਸ ਦੱਸਿਆ ਸੀ ਵੀ ਕਿਸ ਤਰ੍ਹਾਂ।
ਭਾਜੀ ਹੁਣੀ ਆਪਣੇ ਅਮਰੀਕਾ ਤੋਂ।
ਅਮਰੀਕਾ ਤੋਂ ਆ ਭਾਜੀ ਹੁਣੀ।
ਤੇ ਇਹਨਾਂ ਨੇ ਜਿੱਦਾਂ ਪ੍ਰੋਸੀਜਰ ਦੱਸਿਆ ਸੀਗਾ ਕਿ ਲੈ ਵੀ ਪ੍ਰੋਸੀਜਰ ਇਹਦਾ ਕਿੱਦਾਂ ਹੈ।
ਔਰ ਜਿਹੜਾ ਹੁਣ ਅੱਗੇ ਹੋਏਗਾ ਆਨਲਾਈਨ ਜੋ ਵੀ ਪ੍ਰੋਸੈਸ ਹੋਏਗਾ, ਜਿਸ ਤਰ੍ਹਾਂ ਵੀ ਹੋਏਗਾ, ਕਿਉਂਕਿ ਇਹਨਾਂ ਨੇ ਜਲਦੀ ਫਿਰ ਵਾਪਸ ਚਲੇ ਜਾਣਾ। ਚਲੋ, ਮੇਰੀ ਇਹਨਾਂ ਨੇ ਦਿਲੀ ਖਾਹਿਸ਼ ਨੂੰ ਪੂਰਾ ਕੀਤਾ। ਮੈਂ ਇਸ ਪਰਿਵਾਰ ਦਾ, ਬ੍ਰਦਰ ਹੋਣਾਂ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ।
ਕਈਆਂ ਦਾ ਹੋਰ
ਦੇਖੋ ਜੀ, ਸੁਪਨਾ ਤਾਂ ਉਦੋਂ ਵੀ ਪੂਰਾ ਹੋਏਗਾ ਜਦੋਂ ਅਸੀਂ ਚੰਦਰਮਾ ਦੇ ਉੱਤੇ ਪੈਰ ਰੱਖਾਂਗੇ, ਜਦੋਂ ਮਨੁੱਖ ਜਿਹੜਾ ਉਸ ਜਗ੍ਹਾ ਤੇ ਪਹੁੰਚ ਜਾਏਗਾ, ਮਨੁੱਖ ਉੱਥੇ ਰਹੇਗਾ, ਕਿਉਂਕਿ ਇਹ ਵਿਗਿਆਨ ਦੀ ਬਹੁਤ ਵੱਡੀ ਖੋਜ ਆ। ਤੇ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਵਿਗਿਆਨੀਆਂ ਦਾ, ਜਿਹੜੇ ਸਾਡੇ ਵਿਗਿਆਨ ਦੇ ਖੇਤਰ ਦੇ ਨਾਲ ਜੁੜੇ ਹੋਏ ਆ, ਵਿਗਿਆਨ ਨੂੰ ਸਮਝਦੇ ਆ। ਅੱਜ ਜੇ ਵਿਗਿਆਨ ਉਸ ਜਗ੍ਹਾ ਤੇ ਪਹੁੰਚੇ ਆ ਜਾਂ ਮਨੁੱਖ ਉਸ ਜਗ੍ਹਾ ਤੇ ਪਹੁੰਚਾ ਹੈ, ਵਿਗਿਆਨ ਦੀ ਜਿਹੜੀ ਟੈਕਨੀਕ, ਜਿਹੜੀ ਵਿਗਿਆਨ ਦੇ ਜਿਹੜੇ ਉਪਕਰਨ ਆ, ਜਿਹੜੇ ਉਹਨਾਂ ਦੇ ਸੋਰਸ ਆ ਔਰ ਜਿਹੜੀਆਂ ਵਿਗਿਆਨ ਦੀ ਜਿਹੜੀ ਮਸ਼ੀਨਰੀ ਆ ਉੱਥੇ ਪਹੁੰਚੀ ਆ, ਤੇ ਸਭ ਤੋਂ ਵੱਡਾ ਮੈਂ ਜਿਹੜਾ ਜੇ ਸ਼ਲਾਘਾ ਕਰਦਾ ਆ ਤਾਂ ਵਿਗਿਆਨ ਦਾ ਕਰਦਾ ਆ, ਕਿਉਂਕਿ ਵਿਗਿਆਨ ਦੇ ਜ਼ਰੀਏ ਸਾਇੰਸ ਦੇ ਯੁੱਗ ਦੇ ਵਿੱਚ ਜੋ ਸਾਇੰਸ ਨੇ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਆ।
ਕੀ ਮਹਿਸੂਸ ਕਰਦੇ ਹੋ ਥਾਪਰ ਜੀ?
ਬਹੁਤ ਚੰਗਾ ਮਹਿਸੂਸ ਕਰਦੇ, ਜੇ ਕੋਈ ਭਰਾ ਨੂੰ ਕੋਈ ਗਿਫਟ ਦੇਵੇ ਚੰਦਰਮਾ ਦੇ ਉੱਤੇ ਪਲਾਟ, ਤੇ ਚੰਗਾ ਹੀ ਮਹਿਸੂਸ ਕਰੇਗਾ ਹਰ ਕੋਈ ਵਿਅਕਤੀ।
ਠੀਕ ਹੈ।